ਕਿ ਅੱਜ ਮੈਂ ਦੋ ਸੜਕਾਂ ਜਿਹੜੀਆਂ ਉਹਦਾ ਨੀਂਹ ਪੱਥਰ ਰੱਖਿਆ, ਉਹਦੇ ਕੰਮ ਨੂੰ ਚਾਲੂ ਕਰਾਇਆ। ਸੋ ਇਹ ਮੈਂ ਕਹਿ ਸਕਦਾ ਕਿ ਜਿਹੜਾ ਹੜ੍ਹਾਂ ਤੋਂ ਬਾਅਦ ਜਿਹੜਾ ਸੜਕਾਂ ਦੀ ਕਨੈਕਟੀਵਿਟੀ ਖਰਾਬ ਹੋਈ ਹੈ, ਉਹਨੂੰ ਸੁਚਾਰੂ ਕਰਨ ਦੇ ਲਈ ਵੱਡੇ ਪੱਧਰ ਤੇ ਸਮੁੱਚੇ ਪੰਜਾਬ 'ਚ ਹੀ ਪਲਾਨ ਚੱਲ ਰਹੇ ਆ। ਸੋ ਮੇਰੇ ਹਲਕੇ ਦੇ ਅੰਦਰ ਵੀ ਇਹ ਸੜਕਾਂ ਦੀ ਉਹਦੀ ਰਿਪੇਅਰ ਦੇ ਲਈ ਔਰ ਨਵੀਆਂ ਬਣਾਉਣ ਦੇ ਲਈ, ਉਹਦੀ ਵਾਈਡਨਿੰਗ ਦੇ ਲਈ ਵੱਡੇ ਪੱਧਰ ਤੇ ਮਾਨਯੋਗ ਮੁੱਖ ਮੰਤਰੀ ਜੀ ਨੇ ਦਿਲ ਖੋਲ੍ਹ ਕੇ ਸਾਨੂੰ ਪੈਸੇ ਦਿੱਤੇ ਆ। ਸੋ ਅੱਜ ਰਹੀਮਪੁਰ ਤੋਂ ਲੈ ਕੇ ਫੂਲਪੁਰ ਤੇ ਮਾਨ ਨੰਗਲ ਤੱਕ ਔਰ ਨੰਗਲ ਫਰੀਦਾ ਤੱਕ ਔਰ ਨਾਲ ਦੀ ਨਾਲ ਤਾਰਾਗੜ੍ਹ ਤੋਂ ਲੈ ਕੇ ਪਟੋਆ ਤੇ ਅਪ ਟੂ ਜਿਹੜਾ ਰਤਨਗੜ੍ਹ। ਸੋ ਇਹ ਲਗਭਗ 5 ਕਿਲੋਮੀਟਰ ਤੋਂ ਉੱਪਰ, 5 ਕਿਲੋਮੀਟਰ ਤੋਂ ਉੱਪਰ ਜਿਹੜਾ ਇਹ ਸੜਕ ਦਾ ਅੱਜ ਨੀਂਹ ਪੱਥਰ ਰੱਖਿਆ। ਸੋ 1 ਕਰੋੜ 13 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਰਿਪੇਅਰ ਦੇ ਕੰਮ ਨੇਪਰੇ ਚੜ੍ਹਨਗੇ। ਸੋ ਲਗਾਤਾਰ ਆਪਣੇ ਲੋਕਾਂ ਦੇ ਅੰਦਰ, ਆਪਣੇ ਲੋਕਾਂ ਦੇ ਦੁੱਖਾਂ ਨੂੰ, ਤਕਲੀਫਾਂ ਨੂੰ ਦੂਰ ਕਰਨ ਦੇ ਲਈ ਜਿੱਥੇ ਪੰਜਾਬ ਸਰਕਾਰ ਲੱਗੀ ਹੈ, ਉੱਥੇ ਮੈਂ ਵੀ ਹਰ ਰੋਜ਼ ਕੋਈ ਨਾ ਕੋਈ ਸੜਕ ਦਾ, ਕੋਈ ਨਾ ਕੋਈ ਪ੍ਰੋਜੈਕਟ ਦਾ ਉਦਘਾਟਨ ਕਰ ਰਿਹਾ। ਸੋ ਮੈਨੂੰ ਉਮੀਦ ਹੈ ਕਿ ਇਹ ਸੜਕ ਜਲਦੀ ਬਣਾ ਕੇ ਅਸੀਂ ਇਸ ਇਲਾਕੇ ਦੇ ਲੋਕਾਂ ਨੂੰ ਜਿਹੜੀ ਉਹ ਸਪੁਰਦ ਕਰਾਂਗੇ। ਸੋ ਮੈਂ ਕਹਿ ਸਕਦਾ ਕਿ ਮੈਂ ਅੱਜ ਫੂਲਪੁਰ ਦੇ ਅੰਦਰ ਜਦੋਂ ਉਦਘਾਟਨ ਕਰ ਰਿਹਾ ਸੀਗਾ ਤੇ ਮੈਂ ਲੋਕਾਂ ਨੂੰ ਪੁੱਛਿਆ ਵੀ ਇਹ ਸੜਕ ਕਿੰਨੀ ਦੇਰ ਬਾਅਦ ਬਣ ਰਹੀ ਹੈ, ਤੇ ਉੱਥੇ ਲੋਕਾਂ ਨੇ ਦੱਸਿਆ ਵੀ ਇਹ ਸੜਕ 15 ਸਾਲ ਬਾਅਦ ਜਿਹੜੀ ਹੈ ਉਹਦੀ ਰਿਪੇਅਰ ਹੋ ਰਹੀ ਹੈ। ਤੁਸੀਂ ਅੰਦਾਜ਼ਾ ਕਰ ਸਕਦੇ ਹੋ ਕਿ 15 ਸਾਲ ਕਿਸ ਅਵਸਥਾ ਦੇ ਵਿੱਚੋਂ ਲੋਕ ਇਹਨਾਂ ਟੁੱਟੀਆਂ ਤੇ ਗੈਰ ਮਿਆਰੀ ਸੜਕਾਂ ਦੇ ਵਿੱਚੋਂ ਗੁਜ਼ਰੇ ਆ। ਸੋ ਪੂਰੇ ਹਲਕੇ ਦੇ ਅੰਦਰ ਸੜਕਾਂ ਦਾ ਜਾਲ ਵਿਛਾਇਆ ਜਾ ਰਿਹਾ। ਸੋ ਫਿਰ ਦੁਬਾਰਾ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਔਰ ਜਲਦੀ ਇਹ ਸੜਕ ਦਾ ਨਿਰਮਾਣ ਕਰਕੇ ਇਲਾਕੇ ਦੇ ਲੋਕਾਂ ਨੂੰ ਸਮਰਪਿਤ ਕਰਾਂਗੇ।